ਮੁੰਡਾ ਕੁੜੀ ਦੇ ਵਰਮਾਲਾ ਪਾਉਣ ਵੇਲੇ ਲੱਗਿਆ ਰੋਣ, ਲੋਕ ਬੋਲਣ ਲੱਗੇ ਆ ਕੁਝ। ਦੋਸਤੋ, ਅਕਸਰ ਹੀ ਤੁਸੀਂ ਵਿਆਹਾਂ ਵਿੱਚ ਕੁੜੀਆਂ ਨੂੰ ਰੋਂਦੇ ਤਾਂ ਬਹੁਤ ਦੇਖਿਆ ਹੋਣਾ ਏ, ਪਰ ਹੁਣ ਇੱਕ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਦੇ ਵਰਮਾਲਾ ਦਾ ਸ਼ਗਨ ਹੋ ਰਿਹਾ ਹੈ, ਪਰ ਜਦੋਂ ਮੁੰਡਾ ਕੁੜੀ ਦੇ ਵਰਮਾਲਾ ਪਾਉਣ ਲੱਗਦਾ ਏ ਤਾਂ ਉਹ ਅੱਖਾਂ ਭਰ ਲੈਂਦਾ ਹੈ ਅਤੇ ਰੋਣ ਲੱਗ ਜਾਂਦਾ ਏ, ਜਿਸ ਨੂੰ ਦੇਖ ਲੋਕ ਕਹਿੰਦੇ ਨੇ ਕਿ ਭਰਾਵਾ, ਡੋਲੀ ਤਾਂ ਵਿਦਾ ਕੁੜੀ ਦੀ ਹੋਣੀ ਏ, ਪਰ ਰੋਈ ਤੂੰ ਜਾਂਦਾ ਏ, ਅਤੇ ਕੋਈ ਕਹਿੰਦਾ ਹੈ ਕਿ ਲੱਗਦਾ ਇਸ ਦਾ ਧੱਕੇ ਨਾਲ ਵਿਆਹ ਕਰਵਾਇਆ ਜਾ ਰਿਹਾ ਏ। ਦਰਅਸਲ ਇਸ ਦੀ ਅਸਲ ਵਜ੍ਹਾ ਇਹ ਹੈ ਕਿ ਇਹ ਮੁੰਡਾ ਕੁੜੀ ਪਹਿਲਾਂ ਤੋਂ ਹੀ ਇੱਕ ਦੂਜੇ ਨੂੰ ਜਾਣਦੇ ਸੀ ਅਤੇ ਇਹਨਾਂ ਦੇ ਪਰਿਵਾਰ ਵਾਲੇ ਇਹਨਾਂ ਦੇ ਵਿਆਹ ਨੂੰ ਰਾਜੀ ਨਹੀਂ ਸੀ, ਪਰ ਇਹਨਾਂ ਨੇ ਵੀ ਕੋਸ਼ਿਸ਼ ਜਾਰੀ ਰੱਖੀ। ਅਖੀਰ ਸੱਤ ਸਾਲ ਬਾਅਦ ਇਹਨਾਂ ਦਾ ਪਿਆਰ ਸਿਰੇ ਚੜ੍ਹਿਆ ਅਤੇ ਦੋਵਾਂ ਦਾ ਵਿਆਹ ਹੋ ਗਿਆ। ਸੋ ਕਦੇ-ਕਦੇ ਹੰਝੂ ਖੁਸ਼ੀ ਦੇ ਵੀ ਹੋ ਸਕਦੇ ਨੇ, ਜ਼ਰੂਰੀ ਨਹੀਂ ਹੁੰਦਾ ਕਿ ਹਰ ਸਮੇਂ ਕਿਸੇ ਦਾ ਮਜ਼ਾਕ ਬਣਾਇਆ ਜਾਵੇ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।